ਚੀਕਾਂ ਮਾਰੀ ਜਾਂਦੇ ਨੇ ਕਿ ਇਨਸਾਫ ਮਿਲ ਗਿਆ, ਇਨਸਾਫ ਮਿਲ ਗਿਆ। ਕੀ ਇਨਸਾਫ ਮਿਲਿਆ? ਜਿਨ੍ਹਾਂ ਦੇ ਜਵਾਨ ਪੁੱਤਰ ਮਾਰ ਦਿੱਤੇ ਗਏ, ਜਿਨ੍ਹਾਂ ਦੇ ਨਿੱਕੇ ਨਿੱਕੇ ਬੱਚਿਆਂ ਨੂੰ ਕੜਾਹੀਆਂ 'ਚ ਤਲਿਆ ਗਿਆ, ਜਿਨ੍ਹਾਂ ਦੀਆਂ ਜਨਾਨੀਆਂ ਨੂੰ ਅੱਜ ਤੱਕ ਮਿਲੀਆਂ ਹੀ ਨਹੀਂ ਕੁੜੀਆਂ ਉਹ। ਯਾਰ ਇਨਸਾਫ ਇੱਕ ਬੰਦੇ ਨਾਲ ਹੋ ਗਿਆ, ਇਹਨੂੰ ਤਾਂ ਫਾਂਸੀ ਚਾਹੀਦੀ ਸੀ। ਕੁੜੀਆਂ ਜਾ ਕੇ ਉਹਨਾਂ ਨੇ ਰੱਖੀਆਂ ਪੁਲਿਸ ਵਾਲਿਆਂ ਨੇ, ਉਹਨਾਂ ਪਿੰਡ ਵਾਲਿਆਂ ਨੇ ਰੇਪ ਕੀਤੇ। ਉੱਥੇ ਹਜ਼ਾਰਾਂ ਦੀ ਗਿਣਤੀ 'ਚ ਹਿੰਦੁਸਤਾਨ ਦੇ ਅੰਦਰ ਥਾਂ ਥਾਂ ਤੇ ਸਿੱਖ ਮਾਰ ਦਿੱਤੇ ਗਏ। ਕੀ ਇੱਕ ਬੰਦੇ ਨੇ ਮਾਰੇ ਨੇ? ਕਿੱਡੇ ਸਾਡੇ ਸਿੱਖਾਂ ਦਾ ਦਿਮਾਗ ਹੈ ਕਿ ਕਹਿ ਰਹੇ ਨੇ ਨਹੀਂ ਜੀ ਭਾਜਪਾ ਨੇ ਬਹੁਤ ਵਧੀਆ ਕਰਤਾ। ਯਾਰ ਇਹ ਕੋਈ ਸਾਡੇ ਤੇ ਅਹਿਸਾਨ ਕੀਤਾ? 41 ਸਾਲ ਦੇ ਬਾਅਦ ਸਜ਼ਾ, ਜਿਹੜੇ ਘਰ ਬਰਬਾਦ ਹੋ ਗਏ, ਕਈਆਂ ਨੇ ਜਿਨ੍ਹਾਂ ਨੇ ਆਪਦੇ ਘਰ 10-10 ਜੀ ਮਰਦੇ ਵੇਖੇ ਉਹ ਪਾਗਲ ਹੋ ਗਏ। ਰੋਟੀ ਬਣਾਉਣ ਵਾਲਾ ਕਮਾਉਣ ਵਾਲਾ ਕੋਈ ਨਹੀਂ ਰਿਹਾ। ਕਈ ਬੰਦੇ ਜ਼ਿੰਦਗੀ ਸੜਕਾਂ ਤੇ ਹਾਰ ਗਏ ਆਪਦੀ। ਕਾਹਦਾ ਇਨਸਾਫ? ਯਾਰ ਮੈਨੂੰ ਤਾਂ ਇਹਨਾਂ ਦੱਸ ਦਿਓ 30-40 ਹਜ਼ਾਰ ਬੰਦਾ ਮਾਰਨ ਲਈ ਕਿੰਨੇ ਬੰਦੇ ਚਾਹੀਦੇ? ਜਿਨ੍ਹਾਂ ਕੁੜੀਆਂ ਦੇ ਰੇਪ ਹੋਏ, ਜਿਹੜੀਆਂ ਕੁੜੀਆਂ ਸਾੜ ਦਿੱਤੀਆਂ ਗਈਆਂ, ਉਹਨਾਂ ਦਾ ਕਾਤਲ ਕੌਣ ਹੈ? ਪੱਗਾਂ ਲਾਹ ਕੇ ਵਾਲ ਕਟਾਉਣੇ ਪਏ, ਕੜੇ ਲਾਹੁਣੇ ਪਏ, ਕਈਆਂ ਨੇ ਆਪਦੇ ਵਾਲ ਪਿੱਛੇ ਕੁੜੀਆਂ ਵਾਂਗੂ ਰੱਖੇ। ਯਾਰ ਇੱਕ ਜਿਹਨੂੰ ਤੁਸੀਂ ਆਜ਼ਾਦ ਦੇਸ਼ ਕਹਿੰਦੇ ਜੀ, ਉਸ ਆਜ਼ਾਦ ਦੇਸ਼ ਦੇ ਵਿੱਚ 37 ਸਾਲ ਦੇ ਬਾਅਦ ਇੱਕ ਕੌਮ ਨੂੰ ਉਹਦਾ ਚਿੰਨ੍ਹ ਵੇਖ ਕੇ ਭਜਾ ਭਜਾ ਕੇ ਮਾਰਨਾ, ਕੀ ਇਹ ਜਾਇਜ਼ ਹੈ? ਕੀ ਉਹ ਸਾਰੇ ਜਿਹੜੇ ਲੀਡਰ ਸੀ ਉਸ ਵਕਤ ਉਹ ਫਾਂਸੀ ਨਹੀਂ ਦੇਣ ਵਾਲੇ ਸੀ? ਉੱਥੇ ਲੋਕਾਂ ਨੂੰ ਅੱਗ ਲਾਈ, ਗਲਾਂ 'ਚ ਟਾਇਰ ਪਾਏ, ਇੱਕੋ ਸਾਈਜ਼ ਦੇ ਸਰੀਏ ਦਿੱਤੇ, ਇੱਕੋ ਤਰ੍ਹਾਂ ਦਾ ਪਾਊਡਰ ਦਿੱਤਾ। ਕੀ ਇਹ ਇੱਕ ਬੰਦੇ ਦਾ ਕੰਮ ਸੀ? ਕੀ ਉਸ ਹਲਕੇ ਦੇ ਜਿਹੜੇ SHO ਤੋਂ ਲੈ ਕੇ ਉਸ ਏਰੀਏ ਦੇ SSP ਤੀਕਰ ਉਹ ਸਾਰੇ ਮੁਲਜ਼ਮ ਨਹੀਂ? ਜਿਨ੍ਹਾਂ ਦੀ ਡਿਊਟੀ ਸੀ ਜਾਨ ਮਾਲ ਦੀ ਰੱਖਿਆ ਕਰਨੀ, ਉਹ ਡਿਊਟੀ ਨਹੀਂ ਨਿਭਾਈ ਉਹਨਾਂ ਨੇ, ਜਾਨ ਮਾਲ ਦੀ ਰੱਖਿਆ ਦੀ ਥਾਂ ਤੇ ਆਪ ਕਤਲ ਕੀਤੇ ਪੁਲਿਸ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸਿੱਖ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਦੇ ਦੋਸ਼ੀ Sajjan Kumar ਨੂੰ ਅੱਜ ਇੱਕ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਹ ਦੱਸਦੇ ਚੱਲੀਏ ਕਿ 1 ਨਵੰਬਰ 1984 ਨੂੰ ਦਿੱਲੀ ਦੇ ਸਰਸਵਤੀ ਵਿਹਾਰ ਦੇ ਵਿੱਚ ਪਿਓ ਪੁੱਤਰ ਦੇ ਕਤਲ ਕੀਤੇ ਜਾਣ ਨੂੰ ਲੈ ਕੇ ਜਿਹੜੀ ਹੈਗੀ ਆ ਉਹ ਸਜ਼ਾ ਇਹ ਸੁਣਾਈ ਗਈ ਆ। ਇਸ ਮਸਲੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਣਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television ਤੇ।
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਕਿਵੇਂ ਦੇਖਦੇ ਹੋ, ਹਾਲਾਂਕਿ ਜਿਹੜੇ ਪਰਿਵਾਰ ਆ ਸਰਸਵਤੀ ਵਿਹਾਰ ਦੇ ਵਿੱਚ 1 ਨਵੰਬਰ 1984 ਨੂੰ ਪਿਓ ਪੁੱਤ ਦਾ ਜਿਹੜਾ ਕਤਲ ਕੀਤਾ ਜਾਂਦਾ, ਉਸ ਤੇ ਦੋਸ਼ਾਂ ਦੇ ਤਹਿਤ ਜਿਹੜਾ ਹੈਗਾ ਸਜ਼ਾ ਸੁਣਾਈ ਜਾਂਦੀ ਹੈ Sajjan Kumar ਹੋਰਾਂ ਨੂੰ। ਹਾਲਾਂਕਿ ਪਰਿਵਾਰ ਦੇ ਵੱਲੋਂ ਮੌਤ ਦੀ ਮੰਗ ਕੀਤੀ ਜਾ ਰਹੀ ਕਿ ਮੌਤ ਦੀ ਸਜ਼ਾ ਜਿਹੜੀ ਹੈ ਸੁਣਾਈ ਜਾਵੇ। ਕੀ ਲੱਗਦਾ ਵੀ ਕਿਤੇ ਨਾ ਕਿਤੇ ਕੋਈ ਠੰਡੀ ਹਵਾ ਦਾ ਬੁੱਲਾ ਹੈ ਇਹ ਸਜ਼ਾ ਸੁਣਾਈ ਜਾਣਾ Sajjan Kumar ਨੂੰ?
ਨਹੀਂ, ਪਹਿਲੀ ਗੱਲ ਤਾਂ ਗਰੇਵਾਲ ਸਾਹਿਬ ਇਹ ਹੈ ਕਿ ਇਹ ਕੋਈ ਸਾਡੇ ਤੇ ਅਹਿਸਾਨ ਕਰ ਰਹੇ ਨੇ। ਮੈਂ ਉੱਥੋਂ ਦੇ ਸਿੱਖ ਬੰਦਿਆਂ ਦੀ ਜਾਂ ਲੀਡਰਾਂ ਦੀ ਇੱਕ ਗੱਲ ਮੈਂ ਵੇਖ ਕੇ ਬੜਾ ਹੈਰਾਨ ਆ ਕਿ ਜੀ ਹੁਣ ਜਸ ਇਨਸਾਫ ਮਿਲ ਗਿਆ ਸਿੱਖਾਂ ਨੂੰ। ਕੀ ਇਹ ਇਨਸਾਫ ਹੈ ਕਿ ਇੱਕ ਬੰਦੇ ਨੇ ਹੀ ਹਜ਼ਾਰਾਂ ਬੰਦੇ, ਕੀ ਇੱਕ ਬੰਦੇ ਨੇ ਹਜ਼ਾਰਾਂ ਬੰਦੇ ਇਕੱਠੇ ਮਾਰਤੇ ਸੀ ਇਹਨੇ? ਸਾਰਿਆਂ ਦੇ ਵਿੱਚ ਇਨਵੋਲਵਮੈਂਟ ਜਿਹੜੀ ਸੀ ਉੱਥੋਂ ਦਾ SHO, ਉੱਥੋਂ ਦਾ ਐਸਐਸਪੀ, ਡੀਆਈਜੀ, ਆਈਜੀ, ਡੀਜੀਪੀ, ਉਹ ਕਿੱਥੇ ਗਏ ਸਾਰੇ? ਅਸੀਂ ਕਹਿ ਰਹੇ ਹਾਂ ਕਿ ਭੀੜ ਨੂੰ ਉਕਸਾਇਆ, ਤੇ ਭੀੜ ਕਿੱਥੇ ਗਈ? ਉਹ ਪੁਲਿਸ ਨਾਲ ਰਲੀ ਹੈ। ਪੁਲਿਸ ਨੇ ਸਾਰੇ ਦਿੱਲੀ ਦੇ ਅੰਦਰ ਲੋਕ ਮਾਰੇ, ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ, ਚੁੱਕ ਕੇ ਗੱਡੀਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਰਾਤਾਂ ਰੱਖੀਆਂ ਕੁੜੀਆਂ। ਉਹ ਇੱਕ ਪਿੰਡ ਨਾਲ ਹੈ, ਉੱਥੇ ਕੁੜੀਆਂ ਜਾ ਕੇ ਉਹਨਾਂ ਨੇ ਰੱਖੀਆਂ ਪੁਲਿਸ ਵਾਲਿਆਂ ਨੇ, ਉਹਨਾਂ ਪਿੰਡ ਵਾਲਿਆਂ ਨੇ ਰੇਪ ਕੀਤੇ। ਉੱਥੇ ਹਜ਼ਾਰਾਂ ਦੀ ਗਿਣਤੀ 'ਚ ਹਿੰਦੁਸਤਾਨ ਦੇ ਅੰਦਰ ਥਾਂ ਥਾਂ ਤੇ ਸਿੱਖ ਮਾਰ ਦਿੱਤੇ ਗਏ। ਕੀ ਇੱਕ ਬੰਦੇ ਨੇ ਮਾਰੇ ਨੇ? ਕਿੱਡੇ ਸਾਡੇ ਸਿੱਖਾਂ ਦਾ ਦਿਮਾਗ ਹੈ ਕਿ ਕਹਿ ਰਹੇ ਨੇ, ਨਹੀਂ ਜੀ, ਭਾਜਪਾ ਨੇ ਬਹੁਤ ਵਧੀਆ ਕਰਤਾ। ਯਾਰ, ਇਹ ਕੋਈ ਸਾਡੇ ਤੇ ਅਹਿਸਾਨ ਕੀਤਾ? ਇੱਕ ਸਾਈਡ ਤੇ ਤੁਸੀਂ ਕਹਿ ਰਹੇ ਹੋ ਕਾਨੂੰਨ ਹੈ, ਇਹ ਤਾਂ ਵੈਸੇ ਜ਼ਿੰਮੇਵਾਰੀ ਬਣਦੀ ਹੈ, ਇਹ ਅਦਾਲਤ ਦਾ ਕੰਮ ਹੈ, ਵੈਸੇ ਹੀ ਜ਼ਿੰਮੇਵਾਰੀ ਬਣਦੀ ਹੈ। ਜੇ ਉੱਥੇ 20,000 ਜਾਂ 40,000 ਜਿੰਨਾ ਸਿੱਖ ਮਾਰਿਆ ਗਿਆ ਹੈ, ਉਹਨੂੰ ਮਾਰਨ ਵਾਲੇ ਕਿੰਨੇ ਲੋਕ ਸੀ? ਕੀ ਉਹ 35, 40,000 ਜਾਂ 30,000 ਬੰਦੇ ਨੂੰ ਮਾਰਨ ਵਾਲੇ 100 ਬੰਦਾ ਸੀ? ਕੀ ਉਹ 10 ਬੰਦੇ ਸੀ? ਕਿ ਉਸ ਹਲਕੇ ਦੇ ਜਿਹੜੇ ਐਸਐਚਓ ਤੋਂ ਲੈ ਕੇ ਉਸ ਏਰੀਏ ਦੇ ਐਸਐਸਪੀ ਤੀਕਰ ਉਹ ਸਾਰੇ ਮੁਲਜ਼ਮ ਨਹੀਂ? ਜਿਹੜੀਆਂ ਇਹਨਾਂ ਦੀਆਂ ਐਵੀਡੈਂਸ ਆਈਆਂ ਨੇ, ਸਿੱਟ ਬਣੀਆਂ ਸੀ, ਉਹਨਾਂ ਦੇ ਵਿੱਚ ਸਾਰੇ ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਉਸ ਵਕਤ ਡਿਊਟੀ ਨਹੀਂ ਨਿਭਾਈ, ਜਿਨ੍ਹਾਂ ਨੇ ਉਸ ਵਕਤ ਭੀੜ ਨੂੰ ਸਪੋਰਟ ਕੀਤੀ, ਜਿਨ੍ਹਾਂ ਨੇ ਗੁਰਦੁਆਰੇ ਦੇ ਜਾ ਕੇ ਹਮਲੇ ਕਰਾਏ, ਉੱਥੇ ਲੋਕਾਂ ਨੂੰ ਅੱਗ ਲਾਈ, ਗਲਾਂ 'ਚ ਟਾਇਰ ਪਾਏ, ਇੱਕੋ ਸਾਈਜ਼ ਦੇ ਸਰੀਏ ਦਿੱਤੇ, ਇੱਕੋ ਤਰ੍ਹਾਂ ਦਾ ਪਾਊਡਰ ਦਿੱਤਾ, ਕੀ ਇਹ ਇੱਕ ਬੰਦੇ ਦਾ ਕੰਮ ਸੀ? ਸਾਡੇ ਨਾਲ ਜੱਸ ਜੀ ਉਹ ਹੋਇਆ ਹੈ ਜੋ ਯਹੂਦੀਆਂ ਨਾਲ ਹੋਇਆ ਸੀ। ਯਹੂਦੀ 1940 42 ਤੋਂ ਲੈ ਕੇ 45 ਤੀਕਰ ਇੱਕ ਟਾਰਗੇਟ ਕਰਕੇ ਮਾਰੇ ਗਏ ਸੀ। ਤੁਸੀਂ ਦੇਖੋ ਨਾ ਜੀ, ਜਿਸ ਦਿਨ ਯਹੂਦੀ ਮਰਦੇ ਨੇ ਤਾਂ ਉਸ ਤੋਂ ਪਹਿਲਾਂ ਉਹਨਾਂ ਦੀਆਂ ਜਿਹੜੀਆਂ ਸਰਵਿਸਿਜ਼ ਵਾਪਸ ਲੈ ਲਈਆਂ ਗਈਆਂ, ਜਿਹੜੀਆਂ ਪੋਸਟਾਂ ਤੇ ਉਹ ਵਾਪਸ ਲੈ ਲਈਆਂ, ਉਹਨਾਂ ਨੂੰ ਉੱਥੇ ਦੂਰ ਦੁਰਾਡੇ ਭੇਜਿਆ, ਸਾਰੇ ਅਹੁਦੇ ਚੇਂਜ ਕਰ ਦਿੱਤੇ ਗਏ ਤੇ ਦਿੱਲੀ ਦੇ ਅੰਦਰ ਜਿਹੜੀ ਸਿੱਖ ਪੁਲਿਸ ਸੀ ਉਹਨਾਂ ਨੂੰ ਥਾਣਿਆਂ 'ਚ ਬੰਦ ਕਰ ਦਿੱਤਾ ਗਿਆ ਸੀ। ਜਿੱਥੇ ਜਿੱਥੇ ਵੀ ਸਿੱਖ ਅਫੀਸਰ ਸੀ ਉਹਨਾਂ ਨੂੰ ਛੁੱਟੀ ਭੇਜ ਦਿੱਤਾ ਗਿਆ ਸੀ। ਸਾਡੇ ਨਾਲ ਸੇਮ ਯਹੂਦੀਆਂ ਵਾਲੀ ਹੋਈ ਹੈ। ਯਹੂਦੀਆਂ ਨੂੰ ਇੱਕ ਨਸਲ ਨੂੰ ਟਾਰਗੇਟ ਕੀਤਾ ਗਿਆ ਸੀ, ਸਿੱਖਾਂ ਨੂੰ ਇੱਕ ਪੱਗ ਵੇਖ ਕੇ, ਕੜਾ ਵੇਖ ਕੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਸੀ। ਸਾਨੂੰ ਉਵੇਂ ਖਤਮ ਕੀਤਾ ਜਿਵੇਂ ਯਹੂਦੀਆਂ ਨੂੰ ਖਤਮ ਕੀਤਾ। ਤੇ ਅਸੀਂ ਚੀਕਾਂ ਮਾਰੀ ਜਾਂਦੇ ਆ। ਸਾਡੇ ਸਿੱਖ ਲੀਡਰ ਜਿਹੜੇ ਉਧਰ ਚਲੇ ਗਏ ਨੇ, ਉਹ ਚੀਕਾਂ ਮਾਰੀ ਜਾਂਦੇ ਨੇ ਕਿ ਇਨਸਾਫ ਮਿਲ ਗਿਆ, ਇਨਸਾਫ ਮਿਲ ਗਿਆ। ਕੀ ਇਨਸਾਫ ਮਿਲਿਆ? ਜਿਨ੍ਹਾਂ ਦੇ ਜਵਾਨ ਪੁੱਤਰ ਮਾਰ ਦਿੱਤੇ ਗਏ, ਜਿਨ੍ਹਾਂ ਦੇ ਨਿੱਕੇ ਨਿੱਕੇ ਬੱਚਿਆਂ ਨੂੰ ਕੜਾਹੀਆਂ 'ਚ ਤਲਿਆ ਗਿਆ, ਜਿਨ੍ਹਾਂ ਦੀਆਂ ਜਨਾਨੀਆਂ ਨੂੰ ਅੱਜ ਤੱਕ ਮਿਲੀਆਂ ਹੀ ਨਹੀਂ ਕੁੜੀਆਂ ਉਹ। ਯਾਰ, ਇਨਸਾਫ ਇੱਕ ਬੰਦੇ ਨਾਲ ਹੋ ਗਿਆ? ਇਹਨੂੰ ਤਾਂ ਫਾਂਸੀ ਚਾਹੀਦੀ ਸੀ। ਇਸ ਬੰਦੇ ਨੂੰ ਫਾਂਸੀ ਚਾਹੀਦੀ ਸੀ। ਇਹਦੀ ਦੇਖੋ, ਉੱਥੇ ਇਹਦੀ ਹਿਸਟਰੀ ਪੜ੍ਹੋ, ਉੱਥੇ ਜਾ ਕੇ ਇਹਦੀ ਐਵੀਡੈਂਸ ਦੇਖੋ, ਕਿੰਨੀ ਭੀੜ ਨੂੰ ਇਕੱਠਿਆਂ ਕਰਕੇ ਕਿਹੜੇ ਕਿਹੜੇ ਏਰੀਏ 'ਚ ਲੈ ਕੇ ਗਏ ਨੇ। ਕਮਾਲ ਦੀ ਗੱਲ ਹੈ, ਦੋ ਬੰਦਿਆਂ ਦਾ ਕੇਸ ਪਾ ਦਿੱਤਾ ਗਿਆ ਇਸ ਤੇ। ਹਜ਼ਾਰਾਂ ਦੀ ਗਿਣਤੀ ਸਿੱਖ ਮਰੇ ਨੇ। ਮੇਨ ਮੁਲਜ਼ਮ ਇਹ ਜਿਹੜੇ 5-10 ਬੰਦੇ ਨੇ ਜਿਹੜੇ ਉਕਸਾਉਂਦੇ ਨੇ ਉਹਨਾਂ ਲੋਕਾਂ ਨੂੰ। ਬਾਕੀ ਤਾਂ ਭੀੜ ਆ ਨਾ ਜੀ, ਬਾਕੀ ਤਾਂ ਪੁਲਿਸ ਅਫਸਰ ਕਿੱਧਰ ਗਏ ਜਿਨ੍ਹਾਂ ਦੀ ਡਿਊਟੀ ਸੀ, ਜਿਨ੍ਹਾਂ ਦੀ ਡਿਊਟੀ ਸੀ ਜਾਨ ਮਾਲ ਦੀ ਰੱਖਿਆ ਕਰਨੀ? ਉਹ ਡਿਊਟੀ ਨਹੀਂ ਨਿਭਾਈ ਉਹਨਾਂ ਨੇ, ਜਾਨ ਮਾਲ ਦੀ ਰੱਖਿਆ ਦੀ ਥਾਂ ਤੇ ਆਪ ਕਤਲ ਕੀਤੇ ਪੁਲਿਸ ਨੇ।
ਹਾਲਾਂਕਿ ਸੱਜਣ ਕੁਮਾਰ ਦੀ ਜੇ ਗੱਲ ਕਰੀਏ, ਸੱਜਣ ਕੁਮਾਰ ਨੇ ਸਾਰੇ ਦੋਸ਼ਾਂ ਤੋਂ ਆਪਦੇ ਆਪ ਨੂੰ ਬਰੀ ਕੀਤਾ। ਉਹਨਾਂ ਨੇ ਇਹ ਕਿਹਾ ਕਿ ਜਿੰਨੇ ਵੀ ਦੋਸ਼ ਲਾਏ ਗਏ ਨੇ ਉਹ ਝੂਠੇ ਨੇ, ਪਰ ਜੇ ਐਸਆਈਟੀ ਦੀ ਰਿਪੋਰਟ ਤੇ ਜਾਈਏ, ਐਸਆਈਟੀ ਦੀ ਰਿਪੋਰਟ ਪੜ੍ਹੀਏ ਤਾਂ ਉਹ ਕਹਿੰਦੇ ਆ ਕਿ ਭੀੜ ਨੂੰ ਉਕਸਾਇਆ ਆ, ਉਹ ਉਹਨਾਂ ਦੀ ਨਿੱਜੀ ਜਾਇਦਾਦ ਲੁੱਟਣ ਦੇ ਲਈ, ਉਹਨਾਂ ਦੇ ਘਰ ਦੇ ਵਿੱਚ ਅੱਗ ਲਾਉਣ ਦੇ ਲਈ, ਇਹ ਚੀਜ਼ ਦੇ ਲਈ ਉਕਸਾਇਆ ਗਿਆ ਤੇ ਉਹਦੇ ਨਾਲ ਨਾਲ ਆਪ ਭੀੜ ਦੀ ਅਗਵਾਈ ਕੀਤੀ ਹੈ।
ਸਰ, ਤੁਸੀਂ ਮਾੜਾ ਜਿਹਾ ਡੀਪਲੀ ਐਵੀਡੈਂਸ ਦੇਖੋਗੇ ਨਾ ਇਹਨਾਂ ਕੇਸਾਂ ਦੇ ਅੰਦਰ, ਤਾਂ ਲੋਕਾਂ ਨੇ ਕਈਆਂ ਜਿਹੜੇ ਪੱਗਾਂ ਲਾਹ ਕੇ ਵਾਲ ਕਟਾਉਣੇ ਪਏ, ਕੜੇ ਲਾਹੁਣੇ ਪਏ, ਕਈਆਂ ਨੇ ਆਪਦੇ ਵਾਲ ਪਿੱਛੇ ਕੁੜੀਆਂ ਵਾਂਗੂ ਰੱਖੇ। ਯਾਰ, ਇੱਕ ਜਿਹਨੂੰ ਤੁਸੀਂ ਆਜ਼ਾਦ ਦੇਸ਼ ਕਹਿੰਦੇ ਜੀ, ਉਸ ਆਜ਼ਾਦ ਦੇਸ਼ ਦੇ ਵਿੱਚ 37 ਸਾਲ ਦੇ ਬਾਅਦ ਇੱਕ ਕੌਮ ਨੂੰ ਉਹਦਾ ਚਿੰਨ੍ਹ ਵੇਖ ਕੇ ਭਜਾ ਭਜਾ ਕੇ ਮਾਰਨਾ, ਕੀ ਇਹ ਜਾਇਜ਼ ਹੈ? ਕੀ ਉਹ ਸਾਰੇ ਜਿਹੜੇ ਲੀਡਰ ਸੀ ਉਸ ਵਕਤ, ਉਹ ਫਾਂਸੀ ਨਹੀਂ ਦੇਣ ਵਾਲੇ ਸੀ? ਸਾਡੇ ਲੀਡਰ ਜੋ ਕੱਛਾਂ ਮਾਰੀ ਜਾਂਦੇ ਨੇ ਬੈਠੇ ਉੱਥੇ, ਸਾਡੇ ਸਿੱਖ ਕੀ ਇਨਸਾਫ ਮਿਲ ਗਿਆ, ਇਨਸਾਫ ਮਿਲ ਗਿਆ। ਕੀ ਇਨਸਾਫ ਮਿਲਿਆ ਇਸ ਦੇ ਵਿੱਚ? ਕੀ ਜਿਹੜੇ ਬੰਦੇ ਕੈਲਕਟਾ ਮਾਰੇ ਉਹਦੇ ਕਹਿਣ ਤੇ ਮਾਰੇ? ਜਿਹੜੀ ਦੂਜੀ ਦਿੱਲੀ ਦੇ ਦੂਜੇ ਪੋਰਸ਼ਨ ਜਮਨਾ ਦੇ ਪਾਰ ਜਾਂ ਉਰਲੇ ਪਾਸੇ, ਕੀ ਉਹ ਇਕੱਲੇ ਟਾਈਟਲ ਸੱਜਣ ਕੁਮਾਰ ਦੇ ਕਹਿਣ ਤੇ ਬੰਦੇ ਮਾਰੇ? ਇੰਨੇ ਇਲਾਕਿਆਂ 'ਚ ਬੰਦੇ ਮਾਰੇ, ਇੰਨੇ ਘਰ ਲੁੱਟੇ ਗਏ, ਇੰਨੇ ਉਹਨਾਂ ਦੇ ਸਰੀਰਾਂ ਦੇ ਅੰਗ ਵੱਖ-ਵੱਖ ਕਰ ਦਿੱਤੇ ਗਏ। ਮੈਂ ਤਾਂ ਕਿਹਾ ਯਹੂਦੀਆਂ ਵਾਂਗੂ ਸਾਡੇ ਤੇ 37 ਸਾਲ ਦੇ ਬਾਅਦ ਟਾਈਮ ਆਇਆ ਸੀ। ਜਿਵੇਂ ਯਹੂਦੀਆਂ ਨੂੰ, ਉਹਨਾਂ ਨੂੰ ਬਿਲਕੁਲ ਉਸ ਨਸਲ ਨੂੰ ਖਤਮ ਕਰਨ ਦੇ ਲਈ ਕੀਤਾ ਗਿਆ, ਉਹੀ ਸਾਡੇ ਲਈ ਕੀਤਾ ਗਿਆ ਉੱਥੇ ਯਹੂਦੀਆਂ ਦੇ ਨਾਲ।
ਇਸ ਜੋ ਵੀ ਇਨਸਾਫ ਮਿਲਿਆ ਜਿਹੜਾ ਕਿ ਹਾਲਾਂਕਿ ਤੁਸੀਂ ਕਹਿੰਦੇ ਹੋ ਕਿ ਇਹ ਕੋਈ ਉਹ ਇਨਸਾਫ ਨਹੀਂ, ਤੁਸੀਂ ਕਹਿੰਦੇ ਹੋ ਕਿ ਫਾਂਸੀ ਦੀ ਸਜ਼ਾ ਦੀ ਮੰਗ ਕਰਦੇ ਹੋ, ਹਾਲਾਂਕਿ ਪਰਿਵਾਰ ਨੇ ਵੀ ਮੌਤ ਦੀ ਸਜ਼ਾ ਦੀ ਮੰਗ ਕੀਤੀ ਹੈ, ਪਰ ਇਹ ਇਨਸਾਫ ਵੀ ਇੰਨੇ ਸਾਲਾਂ ਦੇ ਬਾਅਦ ਮਿਲਣਾ ਵੀ 84 ਦੇ ਵਿੱਚ ਇਹ ਘਟਨਾਵਾਂ ਹੋਣੀਆਂ, 84 ਦੇ ਵਿੱਚ ਕਤਲੇਆਮ ਹੋਣਾ ਤੇ ਅੱਜ ਆਪਾਂ 2025 ਦੇ ਵਿੱਚ ਹਾਂ, 2025 ਦੇ ਵਿੱਚ ਸਜ਼ਾ ਜਿਹੜੀ ਆ ਉਹ ਮਿਲਣੀ, ਨੂੰ ਕਿਵੇਂ ਦੇਖਦੇ ਹੋ?
41 ਸਾਲ ਦੇ ਬਾਅਦ ਸਜ਼ਾ, ਜਿਹੜੇ ਘਰ ਬਰਬਾਦ ਹੋ ਗਏ, ਕਈ ਬੰਦੇ ਪਾਗਲ ਹੋ ਗਏ, ਕਈਆਂ ਨੇ ਜਿਨ੍ਹਾਂ ਨੇ ਆਪਦੇ ਘਰ 10-10 ਜੀ ਮਰਦੇ ਵੇਖੇ, ਉਹ ਪਾਗਲ ਹੋ ਗਏ। ਰੋਟੀ ਬਣਾਉਣ ਵਾਲਾ, ਕਮਾਉਣ ਵਾਲਾ ਕੋਈ ਨਹੀਂ ਰਿਹਾ। ਕਈ ਬੰਦੇ ਜ਼ਿੰਦਗੀ ਸੜਕਾਂ ਤੇ ਹਾਰ ਗਏ ਆਪਦੀ। ਕਾਹਦਾ ਇਨਸਾਫ?
ਇੱਕ ਬੰਦੇ ਨੂੰ ਤੁਸੀਂ ਸਿਆਸੀ ਤੇ ਆਪਦੀ ਕੈਰੀਅਰ ਨੂੰ ਦਿਖਾਉਣ ਵਾਸਤੇ ਇੱਕ ਬੰਦੇ ਨੂੰ ਸਜ਼ਾ ਦੇ ਰਹੇ ਹੋ ਤੁਸੀਂ। ਯਾਰ ਮੈਨੂੰ ਤਾਂ ਇਹਨਾਂ ਦੱਸ ਦਿਓ, 30-40 ਹਜ਼ਾਰ ਬੰਦਾ ਮਾਰਨ ਲਈ ਕਿੰਨੇ ਬੰਦੇ ਚਾਹੀਦੇ ਨੇ? ਜਿਨ੍ਹਾਂ ਕੁੜੀਆਂ ਦੇ ਰੇਪ ਹੋਏ, ਜਿਹੜੀਆਂ ਕੁੜੀਆਂ ਸਾੜ ਦਿੱਤੀਆਂ ਗਈਆਂ, ਉਹਨਾਂ ਦਾ ਕਾਤਲ ਕੌਣ ਹੈ? ਕਾਹਦੀ ਖੁਸ਼ੀ ਹੈ ਇਸ ਦੇਸ਼ ਦੇ ਅੰਦਰ ਤੁਹਾਨੂੰ? ਕਿਉਂ ਲੋਕ ਭੱਜੇ ਫਿਰਦੇ ਨੇ ਬਿਨਾਂ ਗੱਲ ਤੋਂ? ਸਜ਼ਾ ਤਾਂ ਵੀ ਪਈ ਹੈ। ਆ ਮੁੰਡਾ ਜਿਹੜਾ ਬਾਰਡਰ ਤੇ ਮਾਰਿਆ ਸੀ ਕਿਸਾਨਾਂ ਦੇ, ਉਧਰ ਹਰਿਆਣੇ 'ਚ ਗੋਲੀ ਨੂੰ ਮਾਰ ਕੇ, ਸ਼ੁਭ ਕਰਨ ਮਾਰਿਆ ਸੀ ਨਾ, ਉਹਦਾ ਪਰਚਾ ਨਹੀਂ ਦਰਜ ਅਜੇ ਤੱਕ ਹੋਇਆ। ਇਹ ਤਾਂ ਆਪਦੀ ਗੇਮ ਖੇਡਦੇ ਪਏ ਨੇ, ਇਹ ਸਿੱਖਾਂ ਦੇ ਲਈ ਇਨਸਾਫ ਨਹੀਂ, ਇਹ ਤਾਂ ਇੱਕ ਆਪਦੀ ਗੇਮ ਖੇਡਦੇ ਨੇ, ਭਾਜਪਾ ਵਰਸਸ ਕਾਂਗਰਸ। ਇਹ ਤਾਂ ਆਪਦੀ ਗੇਮ ਤੇ ਲੱਗੇ ਹੋਏ ਨੇ ਕਿ ਇੰਨੇ ਪਰਸੈਂਟ ਸਿੱਖ ਇਹਨਾਂ ਨੂੰ ਪਿੱਛੇ ਲਾ ਲਓ, ਅਸੀਂ ਬੇਵਕੂਫ ਆਦਮੀ ਆ।
ਪਰ ਜੇ ਭਾਜਪਾ ਨਹੀਂ ਕਰਨੀ ਹੁੰਦੀ, ਭਾਜਪਾ ਕਿਹੜਾ ਹੁਣ ਸੱਤਾ ਦੇ ਵਿੱਚ ਆ? ਭਾਜਪਾ ਤਾਂ ਹਿੰਦੁਸਤਾਨ ਦੇ ਵਿੱਚ ਪਹਿਲਾਂ ਸੱਤਾ ਦੇ ਵਿੱਚ ਆ, ਫਿਰ ਤਾਂ ਪਹਿਲਾਂ ਵੀ ਕਰ ਸਕਦੀ ਸੀ।
ਸਰ ਜੀ ਕਿਵੇਂ ਮਰਜ਼ੀ ਲਾ ਲਓ, ਇਹਨਾਂ ਨੇ ਉਸ ਨੂੰ 84 ਤੋਂ ਲੈ ਕੇ ਤੇ ਅੱਜ ਤੀਕਰ ਲਮਕਾਇਆ ਕਿਉਂ? ਕਿਸ ਕਰਕੇ ਲਮਕਾਇਆ? ਕਿਤੇ ਸਿੱਟ ਉਹਦੀ ਫੇਵਰ 'ਚ, ਕਿਤੇ ਕੋਰਟ ਉਹਦੀ ਫੇਵਰ 'ਚ, ਫਿਰ ਸਿੱਟ ਉਹਦੇ ਉਲਟ। ਯਾਰ ਕਮਾਲ ਦੀ ਗੱਲ ਹੈ, ਬੱਚੇ ਬੱਚੇ ਨੂੰ ਪਤਾ ਦੁਨੀਆ ਦੇ ਉੱਪਰ ਕਿ ਸਿੱਖਾਂ ਨੂੰ ਕਿਵੇਂ ਜਲੀਲ ਕਰਕੇ ਕਿਵੇਂ ਇੱਕ ਕੌਮ ਨੂੰ ਮਾਰਿਆ ਗਿਆ। ਸੋ ਮੈਂ ਇਸ ਫੈਸਲੇ ਨੂੰ ਵਧੀਆ ਫੈਸਲਾ ਨਹੀਂ ਗਿਣਦਾ ਜਦ ਤੀਕਰ ਦੂਜੇ ਬੰਦਿਆਂ ਨੂੰ, ਚਾਹੇ ਉਹ ਡੀਜੀਪੀ ਸੀ, ਹਰ ਸਟੇਟ ਦਾ ਡੀਜੀਪੀ, ਜਿੱਥੇ ਸਿੱਖ ਮਾਰੇ ਗਏ ਨੇ, ਬਿਹਾਰ 'ਚ ਨਹੀਂ ਮਾਰੇ, ਯੂਪੀ 'ਚ ਨਹੀਂ ਮਾਰੇ, ਦਿੱਲੀ 'ਚ ਨਹੀਂ ਮਾਰੇ, ਇੱਕ ਹਰਿਆਣੇ ਦੇ ਅੰਦਰ ਚਿੱਲੜ ਪਿੰਡ ਹੈ, ਸ਼ਾਇਦ ਚਿੱਲੜ ਜਾਂ ਇਹੋ ਜਿਹਾ ਪਿੰਡ ਹੈ। ਦੇਖੋ 47 ਚੋਂ ਸਿੱਖ ਪਰਿਵਾਰ ਉਜੜ ਕੇ ਆਉਂਦੇ ਨੇ, ਉਹ ਬਾਰਡਰ ਕ੍ਰਾਸ ਕਰਦੇ ਨੇ, ਆਪਦੀਆਂ ਧੀਆਂ ਦੀ ਇੱਜ਼ਤ ਬਚਾ ਕੇ ਉਸ ਪਿੰਡ 'ਚ ਆ ਕੇ ਠਹਿਰਦੇ ਨੇ। 37 ਸਾਲ ਦੇ ਬਾਅਦ ਜਿਹੜੀ ਮੌਤ ਤੋਂ ਭੱਜੇ ਸੀ, ਜਿਹੜੀਆਂ ਕੁੜੀਆਂ ਉੱਥੇ ਬਚਾ ਕੇ ਭੱਜੇ ਸੀ, ਉਹ ਸਾਰੇ ਹੀ ਪਿੰਡ 'ਚ ਖਤਮ ਕਰ ਦਿੱਤੇ ਗਏ। ਸਾਡੇ ਨਾਲ ਤਾਂ 47 ਵੀ ਉਹ ਤੇ 84 ਵੀ ਉਹ, ਸਿੱਖਾਂ ਲਈ ਤਾਂ ਦੋਨੋਂ ਹੀ ਬਰਾਬਰ ਆਈਆਂ ਨੇ। ਹੁਣ ਉਹ ਹਰਿਆਣੇ 'ਚ ਕਿਹਨੂੰ ਸਜ਼ਾ ਮਿਲੇਗੀ? ਜਿਹੜੇ ਬੰਦੇ 40 ਕੇ 50 ਬੰਦੇ ਇੱਕ ਹੀ ਪਰਿਵਾਰ ਦੇ ਖਤਮ ਕਰ ਦਿੱਤੇ ਗਏ, ਉਹਨਾਂ ਦੀ ਇਨਵੈਸਟੀਗੇਸ਼ਨ ਕੌਣ ਕਰੇਗਾ? ਸਰਕਾਰ ਕਿਹਨਾਂ ਦੀ ਹਰਿਆਣੇ 'ਚ? ਕਿੰਨੇ ਸਾਲ ਹੋ ਗਏ ਨੇ? 11ਵਾਂ ਸਾਲ 12ਵਾਂ ਲੱਗ ਗਿਆ, ਉੱਥੇ ਇਨਵੈਸਟੀਗੇਸ਼ਨ ਕਿਉਂ ਨਹੀਂ ਚੱਲ ਰਹੀ? ਇੱਕ ਮਜ਼ਾਕ ਹੈ ਸਿੱਖਾਂ ਦੇ ਲਈ, ਇਹ ਕੋਈ ਖੁਸ਼ੀ ਵਾਲੀ ਗੱਲ ਨਹੀਂ, ਨਾ ਹੀ ਇਸ ਖਬਰ ਨੂੰ ਬਾਹਲਾ ਉਲਝਾਉਣ ਦੀ ਲੋੜ ਹੈ ਕਿ ਸਾਨੂੰ ਬੜਾ ਇਨਸਾਫ ਮਿਲ ਗਿਆ। ਉਹ ਤਾਂ ਅਸੀਂ ਪੱਗਾਂ ਬੰਨ੍ਹਣ ਵਾਲੇ, ਸਾਡੀ ਵੈਸੇ ਹੀ ਮੱਤ ਮਾਰੀ ਗਈ ਹੈ, ਅਸੀਂ ਤਾਂ ਐਵੇਂ ਚੀਕਾਂ ਮਾਰੀ ਜਾਂਦੇ ਵੇਖ ਕੇ ਇਹਨਾਂ ਨੂੰ। ਪੱਗਾਂ ਵਾਲਿਆਂ ਨੂੰ ਉਸ ਤਰ੍ਹਾਂ ਮਾਰਿਆ ਜਿਵੇਂ ਯਹੂਦੀਆਂ ਨੂੰ ਮਾਰਿਆ ਗਿਆ ਸੀ। ਸੋ ਇਹ ਕੋਈ ਇਨਸਾਫ ਨਹੀਂ, ਕੋਈ ਕੁਛ ਨਹੀਂ। ਇਨਸਾਫ ਉਦੋਂ ਹੋਣਾ ਸੀ ਜਦੋਂ ਜਿਹੜੇ ਬੰਦੇ ਸੀ ਉਹਨਾਂ ਨੂੰ ਸਾਰਿਆਂ ਨੂੰ ਪਰਚੇ ਦਰਜ ਕਰਕੇ ਅੰਦਰ ਸੁੱਟੇ ਹੁੰਦੇ। ਸੋ ਇਹ ਕੋਈ ਵਧੀਆ ਇਨਸਾਫ ਨਹੀਂ ਹੈ।
ਖਾਰਾ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।